ਪੁੱਤਰੋ, ਸਾਰੇ ਰੂਲ ਆ ਜਿਹੜੇ ਸਰ ਤੋਂ ਸਾਰੇ ਫੋਲੋ ਕਰ ਲਓ ਰਾਜੇ। ਹਾਂ, ਅੱਗੇ ਦੇਖਣਾ ਪੁੱਤਰੋ। ਹਾਂਜੀ ਹਾਂਜੀ ਸਰ, ਮੈਡੀਕਲ ਟੀਮ ਆ ਜਿਹੜੀ ਆਪਣਾ ਜਿੱਥੇ ਫਿਨਿਸ਼ ਲਾਈਨ ਆ ਜੀ, ਉੱਥੇ ਜਾਓ ਜੀ ਮੈਡੀਕਲ ਤੇ ਟੀਮ ਜਿਹੜੀ। ਠੀਕ ਹੈ ਜੀ, ਗਰਮ ਤੇ ਉੱਠ ਜਾਓ ਜੀ। ਮੈਡੀਕਲ ਜਿਹੜੀ ਆਪਣੀ ਟੀਮ ਆ, ਪਾਣੀ ਪੌਦਾ ਕਰ ਦਿਓ ਜੀ ਬੱਚਿਆਂ ਲਈ। ਹਾਂ, ਸੋਲਾਂ ਸੌ ਮੀਟਰ ਆ ਬਾਈ ਯਾਰ, ਤਿੰਨਾਂ ਚਾਰਾਂ ਥਾਵਾਂ ਤੇ ਆਪਣੇ ਬੱਚੇ ਪਾਣੀ ਲਈ ਖੜ ਜਾਓ ਯਾਰ।
ਹੈਲੋ ਹੈਲੋ, ਆਹ ਰੇਸ ਖਤਮ ਹੋਣ ਤੋਂ ਬਾਅਦ ਕੁੜੀਆਂ ਦਾ ਹੋਊਗਾ ਚਾਰ ਸੌ ਮੀਟਰ ਫਾਈਨਲ।
ਹਾਂਜੀ ਸਰ, ਆ ਗਏ ਜੀ। ਇਹ ਦੁਕਾਨਾਂ ਜੋੜੀ ਹੈ ਜੀ। ਤਾੜੀਆਂ ਮਾਰ ਦਿਓ ਬੱਚਿਆਂ ਲਈ ਬਾਈ। ਹਾਂ, ਤਾੜੀਆਂ ਜ਼ੋਰਦਾਰ ਮਾਰ ਦਿਓ। ਭੈਣਾਂ ਨੂੰ ਬੇਨਤੀ, ਤੁਸੀਂ ਵੀ ਤਾੜੀਆਂ ਮਾਰੋ ਭੈਣ ਜੀ। ਹਾਂਜੀ ਸਰ। ਕਮਾਲ ਆ,
ਤੀਜਾ ਚੱਕ ਦੂਜਾ ਚੱਕਰ ਖਤਮ ਤੇ ਤੀਜਾ ਸ਼ੁਰੂ।
ਹੋ ਗਈ ਗੱਲ ਮੇਰੀ, ਧੂਤੇ ਨਾਲ ਰਾਹ ਚ ਆਉਂਦਾ। ਹਾਂ, ਤੀਸਰਾ ਚੱਕਰ ਸ਼ੁਰੂ ਆ ਪੁੱਤਰੋ, ਨੋਟ ਕਰ ਲਓ ਸਾਰੇ ਡੇਟ।
ਚਲੋ ਚਲੋ ਚਲੋ, ਸਟੈਪ ਨਹੀਂ ਛੱਡਣਾ।
ਖਿੱਚ ਕੇ ਪੁੱਤਰੋ, ਖਿੱਚ ਕੇ, ਸ਼ਾਬਾਸ਼ ਸ਼ਾਬਾਸ਼। ਬਾਈ ਤੁਸੀਂ ਤਾੜੀਆਂ ਮਾਰ ਲਓ।
ਤੀਜਾ ਚੱਕਰ ਖਤਮ ਤੇ ਚੌਥਾ ਸ਼ੁਰੂ। ਚੱਲ ਚੱਲ, ਇੱਕ ਚੱਕਰ ਰਹਿ ਗਿਆ ਕੋਈ।
ਹਾਂ, ਚੌਥਾ ਚੱਕਰ ਸ਼ੁਰੂ ਹੋ ਗਿਆ ਪੁੱਤਰੋ, ਖਿੱਚ ਲਓ ਕੰਮ ਨੂੰ। ਹਾਂਜੀ ਸਰ, ਫਾਈਨਲ ਰਾਉਂਡ ਜੀ, ਤਾੜੀਆਂ ਮਾਰ ਦਿਓ ਜੀ। ਇਹ ਲਾਸਟ ਚੱਕਰ ਆ ਤੁਹਾਡਾ ਬੱਚਿਓ। ਹਾਂ, ਇਹ ਕੋਟਲਾ ਮੇਰੇ ਸਿੰਘ ਵਾਲੇ ਤੋਂ ਬੱਚੇ, ਤਾੜੀਆਂ ਮਾਰ ਦਿਓ ਜੀ ਇਸ ਬੱਚੀ ਲਈ।
ਚੱਲ ਚੱਲ, ਸੌ ਮੀਟਰ ਰਹਿ ਗਿਆ, ਚੱਲ ਚੱਲ, ਪੰਜਾਹ ਮੀਟਰ ਰਹਿ ਗਿਆ, ਚੱਲ ਚੱਲ।
ਮੈਡਮ ਇੱਧਰ ਆ ਜੀ ਤੁਸੀਂ।
ਪਹੁੰਚ ਗਏ, ਪਹੁੰਚ ਗਏ ਬਸ।